ਮੈਂ ਇੱਕ ਤੁਹਾਨੂੰ ਦੱਸਣਾ ਚਾਹਨਾ ਕਿ ਔਰ ਮੈਂ ਸ਼ੁਕਰਗੁਜ਼ਾਰ ਆ ਸਾਡੇ ਨੈਸ਼ਨਲ ਕਨਵੀਨਰ ਜਦੋਂ ਮੈਂ ਉਹਨਾਂ ਨੂੰ ਸਮਝਾਇਆ ਅਰਵਿੰਦ ਕੇਜਰੀਵਾਲ ਜੀ ਦਾ ਉਹਨਾਂ ਨੇ ਪਰਸਨਲ ਇੰਟਰਸਟ ਲਿੱਤਾ ਸਾਡੇ ਆਨਰੇਬਲ ਸੀਐਮ ਸਾਹਿਬ ਦਾ ਸਾਡੇ ਆਨਰੇਬਲ ਇੰਡਸਟਰੀ ਮਿਨਿਸਟਰ ਸਾਹਿਬ ਦਾ ਔਰ ਸਾਡੇ ਸਾਰੇ ਅਫਸਰ ਜਿਨ੍ਹਾਂ ਨੇ ਮੇਰੀ ਗੱਲ ਸਮਝੀ ਚਲੋ ਮੈਂ ਸਮਝਾਈ ਜਰੂਰ ਉਹ ਤੁਹਾਡੇ ਕਹੇ ਤੇ ਜੋ ਤੁਸੀਂ ਮੈਨੂੰ ਸਮਝਾਇਆ ਮਾਗੇ ਸਮਝਾਈ ਪਰ ਦੇਖੋ ਅਖੀਰ ਐਜ਼ ਮੈਂਬਰ ਪਾਰਲੀਮੈਂਟ ਮੇਰੇ ਕੋਲ ਕੋਈ ਐਗਜ਼ੈਕਟਿਵ ਪਾਵਰ ਨਹੀਂ ਕਿ ਮੈਂ ਆਪ ਕੁਝ ਕਰ ਸਕਦਾ ਮਾਗੇ ਸਮਝਾ ਸਕਦਾ ਤੇ ਉਹਨਾਂ ਨੇ ਗੱਲ ਸਮਝੀ ਔਰ ਮੇਰੀ ਗੱਲ ਮੰਨੀ ਕਿ ਇਹ ਜਾਇਜ਼ ਗੱਲ ਕਰਦੇ ਹੈਗੇ ਇੱਕ ਦੇਖੋ ਇਹ ਇੰਡਸਟਰੀ ਦਾ 2016 ਦਾ ਮੁੱਦਾ ਨਹੀਂ ਹੈਗਾ ਇਹ ਤਾਂ ਇੱਕ ਫੇਸ ਦਾ 2016 ਦਾ ਹੋਣਾ ਪੂਰੇ ਪੰਜਾਬ ਦਾ ਇਹ 30 35 ਸਾਲ ਪੁਰਾਣਾ ਮੁੱਦਾ ਹੈ ਕਈ ਪਲਾਟ 40 ਸਾਲ ਪਹਿਲਾਂ ਹੋਏ ਸੀ ਅਲੋਟ ਇਹ ਇਹ 2016 ਦਾ ਮੁੱਦਾ ਨਹੀਂ 2016 ਤੋਂ ਤਾਂ ਅਪਾ ਤੁਸੀਂ ਫਾਲੋ ਅਪ ਕਰਨਾ ਚਾਲੂ ਕੀਤਾ ਇਹ ਮੁੱਦਾ ਹੈਗਾ 30 35 ਸਾਲ ਪੁਰਾਣਾ ਔਰ ਦੂਸਰੀ ਗੱਲ ਇਹ ਹੈ ਦੇਖੋ ਇਹਦੇ ਕਰਕੇ ਇੰਡਸਟਰੀ ਨੂੰ ਕੀ ਨੁਕਸਾਨ ਹੁੰਦਾ ਸੀ ਬੈਂਕਾਂ ਵਾਲੇ ਲੋਨ ਨਹੀਂ ਦਿੰਦੇ ਸੀ ਉਹ ਕਹਿੰਦੇ ਜਿਹੜੀ ਪ੍ਰਾਪਰਟੀ ਲਈ ਜਿਹੜੇ ਬਿਜ਼ਨਸ ਲਈ ਤੁਸੀਂ ਲੋਨ ਲੈ ਰਹੇ ਹੋ ਜਿਹੜੀ ਪ੍ਰਾਪਰਟੀ ਦੇ ਅਗੇਂਸਟ ਤੁਸੀਂ ਲੋਨ ਮੰਗ ਰਹੇ ਹੋ ਉਹੀ ਤੁਹਾਡੇ ਨਾਮ ਐ ਨਹੀਂ ਉਹਦੇ ਅਗੇਂਸਟ ਤਾਂ ਤੁਹਾਡਾ ਕਰਜ਼ਾ ਸੀ ਕਿੱਦਾਂ ਦੇ ਦੀਏ ਇਹ ਫੇਰ ਇੰਡਸਟਰੀ ਕੀ ਕਰਦੀ ਸੀ ਕੋਰਟ ਚ ਜਾਂਦੀ ਸੀ ਸਟੇ ਲੈ ਆਂਦੀ ਸੀ ਕੁਝ ਲੈ ਆਂਦੀ ਸੀ ਉਹ ਬੈਂਕਲੇ ਉਹਦੇ ਨਾਲ ਕੰਮ ਚਲਾਉਂਦੇ ਸੀਗੇ ਹੁਣ ਅ ਰਜਨੀਸ਼ ਜੀ ਨੇ ਰਾਹੁਲ ਨੇ ਇੱਕ ਸੁਪਰੀਮ ਕੋਰਟ ਦਾ ਕਿਹਾ 8% ਪਰ ਪ੍ਰੋਬਲਮ ਇਹ ਆ ਜਿੱਥੇ ਡਿਪਾਰਟਮੈਂਟ ਕੋਰਟ ਚ ਗਿਆ ਉਹਨਾਂ ਕੋਲ 14 14% ਦੇ ਵੀ ਸੀਗੇ ਆ ਆਰਡਰ ਕਲੈਸ਼ ਕਰਦੇ ਸੀ ਆਰਡਰ ਇੱਕ ਦੂਜੇ ਨਾਲ ਮਤਲਬ ਕੋਈ 8% ਲੈ ਜੋ ਉਹ ਆਪਣਾ 8% ਵਾਲਾ ਦਿਖਾ ਰਹੇ ਸੀ ਉਹ ਆਪਣਾ 12 14% ਵਾਲਾ ਦਿਖਾ ਰਹੇ ਸੀ ਫਿਰ ਮੈਂ ਅਖੀਰ ਕਿਹਾ ਝਗੜਾ ਨਹੀਂ ਪਰ ਦੇਖੋ ਆਪਾਂ ਨੂੰ ਸਰਕਾਰ ਦਾ ਥੈਂਕਫੁਲ ਹੋਣਾ ਚਾਹੀਦਾ ਹੈ ਕਿ ਇੰਡਸਟਰੀ ਨੇ 8% ਮੰਗਿਆ ਵਿੱਚੋਂ ਮੈਨੂੰ ਪਤਾ ਹੁਜਾ ਸਾਹਿਬ ਵੀ ਸੋਚਦੇ ਹੋਣੇ ਬੱਸੀ ਸਾਹਿਬ ਵੀ ਸੋਚਦੇ ਹੋਣੇ ਸਾਰੇ ਵੀ ਚੱਲ ਯਾਰ 8 ਦਾ 9 ਹੋ ਜਾ ਪਰ ਦੇਖੋ 8 ਦਾ 8 ਮੰਨਿਆ ਗਿਆ ਇਹ ਬੜੀ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਸਵਾ ਅੱਠ ਨਹੀਂ ਉਹਨਾਂ ਨੇ ਕਿਹਾ ਸਾਢੇ ਅੱਠ ਨਹੀਂ ਕਿਹਾ 8 ਦਾ 8% ਮੰਨਿਆ ਗਿਆ ਔਰ ਇਹ ਹੋ ਗਿਆ ਇਹ ਇਹਨਾਂ ਨੇ ਅੰਦਰੋਂ ਇਹੀ ਸੋਚਿਆ ਸੀ ਮੈਨੂੰ ਵੀ ਕਹਿੰਦੇ ਸੀ ਜਦੋਂ ਕੱਲੇ ਹੁੰਦੇ ਸੀ ਰੋਣਾ ਸਾਹਿਬ ਅੱਧਾ ਪਰਸੈਂਟ 1% ਉੱਪਰ ਥੱਲੇ ਪਰ ਕਰਾ ਦੋ ਮੈਂ ਕਿਹਾ ਨਹੀਂ ਜੋ ਤੁਸੀਂ ਕਿਹਾ ਇਹ ਆਪਾਂ ਉੱਥੇ ਹੀ ਕਰਾਵਾਂਗੇ ਦੂਜੀ ਗੱਲ ਇਹਦੇ ਨਾਲ ਪੂਰੇ ਪੰਜਾਬ 'ਚ 1150 ਇੰਡਸਟਰੀਆਂ ਨੂੰ ਫਾਇਦਾ ਹੋਊਗਾ ਤਕਰੀਬਨ 1145 11 ਚਲੋ ਉਹ 4-5 ਉੱਪਰ ਥੱਲੇ ਮੈਂ ਜਿਹੜਾ ਰਾਉਂਡ ਫਿਗਰ ਕਰਤਾ 1145 ਇੰਡਸਟਰੀਆਂ ਨੂੰ ਔਰ 400 ਕਰੋੜ ਤੋਂ ਉੱਪਰ ਫਾਇਦਾ ਹੋਏਗਾ ਜੋ ਇਹਨਾਂ ਨੇ ਦੇਣਾ ਸੀ ਉਹਦਾ ਮੈਨੂੰ ਲੱਗਦਾ 1/3 ਤੋਂ ਵੀ ਘੱਟ ਦੇਣਾ ਪਏਗਾ ਜੋ ਸਰਕਾਰ ਮੰਗਦੀ ਸੀ 2021 ਸਰਕਾਰ ਦਾ ਰੈਵਨਿਊ ਆਏਗਾ 2200 2200 2200 ਰੁਪਿਆ ਦਾ ਫਾਇਦਾ اچھا ਦੂਜੀ ਗੱਲ ਇਹ ਹੈ ਕਿ ਇਹ ਜਿਹੜਾ ਹੈਗਾ ਇਹ ਕੱਲੀ ਇਹੀ ਗੱਲ ਨਹੀਂ ਇੰਡਸਟਰੀ ਦੇ ਹੋਰ بڑے ਮੁੱਦੇ ਉਹ ਮੈਂ ਤੁਹਾਨੂੰ ਦੱਸਦਾ ਜਿਹੜੇ ਫੋਕਲ ਪੁਆਇੰਟ ਦੀਆਂ ਸੜਕਾਂ ਮੈਂ ਪਿੱਛੇ ਪੁੱਛਿਆ ਕਦੇ 2022 ਸਾਲਾਂ ਦਾ ਇਹ ਚੱਲਦੀ ਆ ਸੀਗਾ ਸਾਰੇ ਪੰਜਾਬ ਦੀਆਂ ਲੁਧਿਆਣੇ ਦਾ ਤਾਂ ਮੈਨੂੰ 100% ਹੈ ਇਸ ਵੱਲੇ 1 ਮੀਟਰ ਵੀ ਕੋਈ ਫੋਕਲ ਪੁਆਇੰਟ ਦੀ ਰੋਡ ਟੁੱਟੀ ਨਹੀਂ ਹੋਈ ਔਰ ਮੈਨੂੰ ਆਕੇ ਲੋਕੀ ਤਾਰੀਫ ਕਰਦੇ ਜਿਹੜੀਆਂ ਸੜਕਾਂ ਜਿਹੜੀਆਂ ਇੰਡਸਟਰੀਆਂ ਫੋਕਲ ਪੁਆਇੰਟ ਚ ਨਹੀਂ ਵੀ ਸੀ ਉਹ ਵੀ ਬਣਵਾਤੀਆਂ ਨਾਲ ਤੇ ਫੋਕਲ ਪੁਆਇੰਟ ਚ ਨਹੀਂ ਸੀ ਮਤਲਬ ਜਿੱਦਾ ਫੋਕਲ ਪੁਆਇੰਟ ਬਿਲਕੁਲ ਨਾਂ ਲੱਗਦੀ ਕਿਸੇ ਨੇ ਜ਼ਮੀਨ ਲੈ ਲਈ ਉਹ ਪੀਐਸਆਈ ਸੀ ਦੀ ਉਹ ਵੀ ਸੜਕਾਂ ਬਣਾਤੀਆਂ ਸਾਰੀਆਂ ਸੜਕਾਂ ਬਣ ਗਈਆਂ ਹੁਣ ਹਰੇਕ ਨੂੰ ਇਹ ਨਹੀਂ ਉਹ ਪਹਿਲਾਂ ਕਹਿੰਦੇ ਸਾਡੀਆਂ ਗੱਡੀਆਂ ਟੁੱਟਦੀਆਂ ਜੀ ਬਾਹਰ ਆਂਦੇ ਬਦਨਾਮੀ ਹੁੰਦੀ ਉਹ ਸਾਰਾ ਕੰਮ ਖਤਮ ਹੋ ਗਿਆ ਹੋਰ ਵੀ ਜਿਸ ਤਰ੍ਹਾਂ ਉਪਕਾਰ ਜੀ ਨੇ ਕਿਹਾ ਉਹ ਜਿਹੜਾ ਆਪਣਾ ਬਿਲਡਿੰਗ ਪਲਾਨ ਦੇ ਕਾਫੀ ਇਸ਼ੂ ਰਿਜ਼ੋਲਵ ਹੋ ਗਏ ਬਾਕੀ ਵੀ ਹੋ ਰਹੇ ਹੈਗੇ ਆ ਜੇ ਕੋਈ ਰਹਿ ਵੀ ਗਏ ਉਹ ਜਿੱਦਾ ਜਿੱਦਾ ਅਪਰੂਵ ਹੁੰਦੇ ਪਤਾ ਚੱਲਦਾ ਔਰ ਕੋਈ ਵਾਟਰ ਦਾ ਇਸ਼ੂ ਸੀਗਾ ਉਹ ਵੀ ਕਾਫੀ ਹੱਦ ਤੱਕ ਰਿਜ਼ੋਲਵ ਹੋ ਗਿਆ ਹੁਣ ਮੈਂ ਤੁਹਾਨੂੰ ਦੱਸਦਾ ਜਦੋਂ ਅਸੀਂ ਇੰਡਸਟਰੀ ਦੀ ਮੀਟਿੰਗ ਰੱਖੀ ਮੈਂ ਜਾ ਕੇ ਕਿਹਾ ਮੈਂ ਕਹਿੰਦਾ ਜੀ ਮੈਂ ਇੰਡਸਟਰੀ ਦੀ ਮੀਟਿੰਗ ਕਰਾਨੀ ਆ ਉਹ ਕਹਿੰਦੇ ਜੀ ਮੁੱਦੇ ਲਿਆਓ ਸਾਰੇ ਮੈਂ ਰਜਨੀਸ਼ ਚੀ ਨੂੰ ਕੀ ਆ ਮੈਨੂੰ ਮੁੱਦੇ ਲਿਖੇ ਦਿਓ ਮੈਂ ਉਪਕਾਰਜੀ ਨੂੰ ਕਿਹਾ ਮੇਰੇ ਮੁੱਦੇ ਲਿਖੇ ਦਿਓ ਮੈਂ ਉਹਨਾਂ ਨੂੰ ਕੁਲਾਰ ਸਾਹਿਬ ਨੂੰ ਕਿਹਾ ਮੁੱਦੇ ਲਿਖੇ ਦਿਓ ਇਹ ਤਿੰਨਾਂ ਨੇ ਇੱਕੋ ਹੀ ਮੁੱਦਾ ਲਿਖਿਆ ਉਹ ਇਹ ਸੀ ਪੀ ਐਸ ਆਈ ਸੀ ਲਾ ਮਤਲਬ ਇੱਕ ਨੇ ਤਾਂ ਕੋਈ ਹੋਰ ਮੁੱਦਾ ਲਿਖਿਆ ਹੋਵੇ ਇਹਦਾ ਮਤਲਬ ਪਿਛਲੇ 2.5-3 ਸਾਲਾਂ ਚ ਕਾਫੀ ਮੁੱਦੇ ਸੋਲਵ ਹੋ ਗਏ ਅੰਨਾ ਕੋਲ ਵੀ ਹੋਰ ਕੋਈ ਮੁੱਦਾ ਨਹੀਂ ਸੀ ਉਹਨੇ ਸੋਚ ਰੇ ਕਿ ਚਲੋ ਅੱਗੇ ਕੀ ਕਰਾਣਾ ਪਰ ਮੁੱਦੇ ਇਹਨਾਂ ਕੋਲ ਖਤਮ ਹੋ ਗਏ ਆਪਾਂ ਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਢਾਈ ਤੇ ਇਨਸ਼ਾਅਲਾ ਚ ਕਾਫੀ ਮੁਤੇ ਹੋ ਗਏ ਜਿਹਦੇ ਨਾਲ ਆ ਜਿਹੜਾ ਸਭ ਨਾਲੋਂ ਜ਼ਿਆਦਾ ਬੋਟਲネック ਸੀ ਜਿਹ ਪ੍ਰੋਬਲਮ ਇਹ ਨਹੀਂ ਹੁੰਦੀ ਵੀ ਸਰਕਾਰ ਨੂੰ ਕਿੰਨਾ ਰੈਵਨਿਊ ਆਣਾ ਮਨੀਸ਼ ਤੂੰ ਦੁਬਾਰਾ ਦੁਬਾਰਾ ਪੁੱਛਦਾ ਸਰਕਾਰ ਨੂੰ ਕਿੰਨਾ ਰੈਵਨਿਊ ਆਣਾ ਸਰਕਾਰ ਨੂੰ ਉਹਨਾਂ ਰੈਵਨਿਊ ਆਣਾ ਜਿੰਨਾ ਇੰਡਸਟਰੀ ਦਾ ਬੰਦਾ ਹੈ ਜਾਂ ਪੁੱਛਿਆ ਪਰ ਗੱਲ ਇਹ ਹੈ ਕਿ ਪੋਜ਼ਿਟਿਵ ਐਟੀਟਿਊਡ ਹੋ ਗਿਆ ਦੇਖੋ ਇੱਕ ਐਟਮੋਸਫੇਅਰ ਬੰਦਾ ਪੋਜ਼ਿਟਿਵ ਪੋਜ਼ਿਟਿਵ ਐਟਮਾਸਫੇਅਰ ਬੰਦਾ ਔਰ ਜਿਹੜਾ ਰੈਵਨਿਊ ਆਣਾ ਵੀ ਇਹਨਾਂ ਨੇ ਹੁਣੇ ਕਿਹਾ ਉਹ ਨੋ ਪ੍ਰੋਫਿਟ ਦਾ ਨੋ ਉਹਦੇ ਉਹਦੇ ਨਾਲ ਇੱਕ ਵੋਕਲ ਪੁਆਇੰਟ ਹੋਰ ਬਣ ਜੂ ਤੁਹਾਡੀਆਂ ਹੋਰ ਸੜਕਾਂ ਤੁਹਾਡਾ ਹੋਰ ਇਨਫਰਾਸਟ੍ਰਕਚਰ ਬਣ ਜੂ ਮਤਲਬ ਇੱਕ ਜੇਬ ਚੋਂ ਜਾਣਾ ਦੂਜੀ ਜੇਬ ਚ ਜਾਣਾ ਇਹ ਕਿਸੇ ਕਿਸੇ ਕੋਲ ਪੀਐਸਆਈਸੀ ਦਾ ਪੈਸਾ ਇੱਧਰ ਉੱਧਰ ਨਹੀਂ ਹੋ ਸਕਦਾ ਉਹ ਲਗਣਾ ਇੰਡਸਟਰੀ ਤੇ ਹੀ ਆ ਚਾਹੇ ਉਹਦਾ ਕੋਈ ਸੈਂਟਰ ਬਣੇ ਚਾਹੇ ਕੋਈ ਕੁਝ ਬਣੇ ਸੋ ਮੇਰਾ ਮਤਲਬ ਹੈ ਕਿ ਇਹ ਪੈਸੇ ਆਣਗੇ ਔਰ ਇਹ ਜਿਹੜੀ ਜਿਹੜਾ ਵੀ ਹੋਏਗਾ ਉਹ ਲੱਗੇਗਾ ਦੇਖੋ ਇੱਕ ਇਹਦੇ ਨਾਲ এমਪਲੋਇਮੈਂਟ ਵਧੇਗੀ ਇਨਵੈਸਟਮੈਂਟ ਵਧੇਗੀ এমਪਲੋਇਮੈਂਟ ਕਿਉਂ ਵਧੇਗੀ ਇੰਡਸਟਰੀਆਂ ਨੂੰ ਹੁਣ ਲੋਨ ਮਿਲਣਗੇ ਤੁਹਾਡੀ ਬੈਲੈਂਸ ਸ਼ੀਟ ਕਿੰਨੀ ਬੈਟਰ ਹੋ ਜਾਏਗੀ ਤੁਹਾਡੀ ਬੈਲੈਂਸ ਸ਼ੀਟ ਚ ਲਾਇਬਿਲਟੀ ਦਿਖਾਈ ਦੇ ਰਹੀ ਹੈ ਉਹਨਾਂ ਲਾਇਬਿਲਟੀ ਖਤਮ ਹੋ ਜਾਣੀ ਹੈ ਤੁਹਾਡੀ ਬੈਲੈਂਸ ਸ਼ੀਟ ਪ੍ਰੋਫਿਟ ਚ ਆ ਜਾਣੀ ਹੈ ਉਹਦੇ ਤੇ ਟੈਕਸ ਵੀ ਨਹੀਂ ਪੈਣਾ ਕੋਈ ਟੈਕਸ ਦਾ ਟੈਕਸੇਬਲ ਇਨਕਮ ਨਹੀਂ ਹੋਣੀ ਅੱਛਾ ਦੂਜੀ ਗੱਲ ਇਹ ਹੈ ਕਿ ਜਦੋਂ ਬੈਂਕਾਂ ਵਾਲੇ ਚੰਗੀ ਬੈਲੈਂਸ ਸ਼ੀਟ ਦੇਂਦੇ ਪੈਸੇ ਜ਼ਿਆਦਾ ਦਿੰਦੇ ਜੇ ਪੈਸੇ ਜ਼ਿਆਦਾ ਦੇਣਗੇ ਤੁਹਾਡੀ ਇਨਵੈਸਟਮੈਂਟ ਜ਼ਿਆਦਾ ਹੋਏਗੀ ਏਮਪਲੋਇਮੈਂਟ ਜ਼ਿਆਦਾ ਹੋਏਗੀ ਪਲੱਸ ਇੱਕ ਐਟਮੋਸਫੇਅਰ ਬੰਦਾ ਐ ਐਟਮੋਸਫੇਅਰ ਐਦਾਂ ਦਾ ਬੰਦਾ ਕਿ ਇਹ ਜਿਹੜੀ ਪੰਜਾਬ ਗਵਰਨਮੈਂਟ ਹੈ ਇਹ ਹੈਗੀ ਇੰਡਸਟਰੀ ਫ੍ਰੈਂਡਲੀ ਇਹ ਬੜਾ ਦੂਰ ਤੱਕ ਗਿਆ ਉਸ ਤੋਂ ਬਾਅਦ ਜਦੋਂ ਇੰਡਸਟਰੀਅਲ ਫ੍ਰੈਂਡਲੀ ਹੋਵੇ ਲੋਕੀ ਹੋਰ ਇਨਵੈਸਟਮੈਂਟ ਲਿਆਂਦੇਗੇ ਇੱਥੇ ਲੈ ਆਊਟ ਗੱਲ ਇਹ ਹੈ ਕਿ ਸਰਕਾਰਾਂ ਨੇ ਪੈਸੇ ਨਹੀਂ ਬਹੁਤੇ ਦੇਨੇ ਹੁੰਦੇ ਕੁਛ ਨਹੀਂ ਦੇਣਾ ਹੁੰਦਾ ਇੱਕ ਈਜ਼ ਆਫ ਡੂਇੰਗ ਬਿਜ਼ਨਸ ਹੁੰਦਾ। ਔਰ ਇਹ ਮੈਂ ਜੋ ਇਹਨਾਂ ਨੇ ਕਿਹਾ ਹੈ ਕਿ ਇੱਕ ਵਾਰੀ OTGS ਆਇਆ ਸੀਗਾ 11% ਇਹ ਗਏ 8% ਕਰਾਨ ਉਹਨਾਂ ਨੇ 8.5 ਕਰਤਾ ਨਾਲ ਕੰਪਾਊਂਡਿੰਗ ਕਰਤਾ 22-24% ਬੰਦਾ। ਸੋ ਉਹ ਵੀ ਗੱਲ ਸਮਝਾਈ ਸਾਰੀਆਂ ਜਦੋਂ ਚੀਜ਼ਾਂ ਸਮਝ ਗਏ ਉਹ ਕਰ ਰਹੇ ਪਰ ਇੱਕ ਗੱਲ ਹੈ ਇੰਡਸਟਰੀ ਦੇ OTS ਨੇ ਮੈਨੂੰ ਪ੍ਰੋਬਲਮ ਚ ਲਿਆਤਾ ਹੁਣ ਉਹ ਲੁਧਿਆਣਾ ਇੰਪਰੂਵਮੈਂਟ ਅਥਰਟੀ ਵਾਲੇ ਜਿੰਨੇ ਲਾਟੀ ਆ ਉਹ ਕਹਿੰਦੇ ਜੀ ਸਾਡਾ ਵੀ OTS ਹੈ ਹੁਣ ਉਹ ਜਿਹੜੇ ਹਾਊਸਿੰਗ ਦਾ ਹੈ ਉਹ ਕਹਿੰਦੇ ਸਾਡਾ ਵੀ OTS ਲਿਆਓ ਪਰ ਮੈਂ ਤੁਹਾਨੂੰ ਦੱਸ ਰਿਹਾ ਕੋਈ ਵੀ OTS ਐਡਾ ਵਧੀਆ ਨਹੀਂ ਹੋਏਗਾ ਜੋ ਇੰਡਸਟਰੀ ਲਈ ਕਿਉਂਕਿ ਮੈਂ ਕਹਾਂ ਤੁਸੀਂ ਇੰਡਸਟਰੀ ਨੂੰ ਕਿਸੇ ਹੋਰ ਸੈਕਟਰ ਨਾਲ ਨਹੀਂ ਕੰਪੇਅਰ ਕਰ ਸਕਦੇ ਨਾ ਹਾਊਸਿੰਗ ਨਾਲ ਕਰ ਸਕਦੇ ਹੋ ਨਾ ਲੁਧਿਆਣਾ ਇਹਨਾਂ ਦਾ ਬੈਸਟ ਲਿਆਓ ਜੇ ਹੋਰ ਕਿਸੇ ਦਾ 1 2% ਉੱਪਰ ਥੱਲੇ ਵੀ ਕਰਨਾ ਉਹ ਆਪਾਂ ਬਾਅਦ ਚ ਦੇਖਾਂਗੇ ਕਿਉਂਕਿ ਦੇਖੋ ਇਹਨਾਂ ਨੂੰ ਕੀ ਦਿਖਾਣਾ ਪੈਂਦਾ ਅਫਸਰ ਡਰਦੇ ਵੀ ਹੁਣ ਉਹ ਇਹ ਐਕਚੁਅਲੀ ਤਾਂ ਕਿਤਾਬਾ 'ਚ ਲੋਸ ਆ ਜਾਂਦਾ ਜਿਸ ਤਰ੍ਹਾਂ ਤੁਸੀਂ ਲਾਇਬਿਲਟੀ ਦਿਖਾਈ ਹੈ ਸਰਕਾਰ ਨੇ ਵੀ ਆਪਣੀ ਕਿਤਾਬਾ 'ਚ ਇਹ ਐਸੈਟ ਦਿਖਾਇਆ ਹੋਇਆ ਦੇਖੋ ਹੁਣ ਤਾਂ ਹੁਣ ਤਾਂ ਡਿਸੀਜਨ ਲੈ ਲੈਂਦੇ ਆ ਹੁਣ ਉਹਨਾਂ ਐਸੈਟ ਪੀਐਸਆਈਸੀ ਦੀ ਕਿਤਾਬਾ 'ਚ ਘਟ ਜਾਣਾ ਮੁੜ ਕੇ ਹੋਰ ਸਰਕਾਰ ਆਂਦੀ ਆ ਕਹਿੰਦੇ ਜੀ ਇਹ ਖੁੱਲੋ ਇਹਨਾਂ ਘਟਾ ਗਿਓ ਸੋ ਦੇ ਕੋਈ ਡਿਸੀਜਨ ਹੈ ਹੌਸਲੇ ਨਾਲ ਹੁੰਦੇ ਆ ਇਹ ਡਿਸੀਜਨ ਬੜੇ ਸੋਚੇ ਸਮਝੇ ਹੁੰਦੇ ਆ ਕਿਉਂਕਿ ਇੰਡਸਟਰੀ ਇੱਕ ਬੈਕਬੋਨ ਹੁੰਦੀ ਹੈ ਡਿਸੀਜਨ ਦਿੱਤਾ ਗਿਆ ਔਰ ਮੈਂ ਬੜਾ ਥੈਂਕਫੁਲ ਆ ਸਾਰਿਆਂ ਦਾ ਕਿ ਸਾਰੇ ਐਪਰੀਸ਼ੀਏਟ ਕਰ ਰਹੇ ਆ ਔਰ ਇਹ ਸਾਰਿਆਂ ਨੇ ਵੈਲਕਮ ਕੀਤਾ ਹੈਗਾ ਮੈਂ ਦੁਬਾਰਾ ਕਹਿੰਦਾ ਹੋਰ ਕੋਈ ਵੀ ਮੁੱਦਾ ਇੰਡਸਟਰੀ ਦਾ ਹੋਵੇ ਉਹ ਹੋਏਗਾ ਔਰ ਮਤਲਬ ਕਿ ਇਟ ਵਿਲ ਬੀ ਸੋਲਡ ਟੂ ਦੀ ਬੈਸਟ ਪੋਸੀਬਲ ਆਫ ਮਾਈ ਕੈਲੀਬਰ ਜਿੱਨਾ ਮੈਂ ਇਹਨਾਂ ਨੂੰ ਮਨਾ ਸਕੂਗਾ ਔਰ ਜੋ ਮੇਰੇ ਹੱਕੇ ਜੋ ਹੋਏਗਾ ਕਰਾਊਗਾ ਔਰ ਮੈਨੂੰ ਉੱਪਰੋਂ ਕਿਹਾ ਗਿਆ ਵੀ ਤੁਸੀਂ ਇੰਡਸਟਰੀ ਨੂੰ ਪ੍ਰੋਮਿਸ ਕਰ ਦੋ ਇੱਕ ਮੈਂ ਹੋਰ ਇੱਥੇ ਅਨਾਉਂਸਮੈਂਟ ਕਰਕੇ ਜਾ ਰਿਹਾ ਅੱਜ ਮੈਂ ਅੱਗੇ ਵੀ ਕਈ ਐਸੋਸੀਏਸ਼ਨਾਂ ਨੂੰ ਕਿਹਾ ਇੱਥੇ ਐਗਜ਼ੀਬਿਸ਼ਨ ਸੈਂਟਰ ਆਪਣੇ ਹੈ ਨਹੀਂ ਯੈਸ ਸਰ ਨਹੀਂ ਨਹੀਂ ਫੇਰ ਉਹੀ ਗੱਲ ਹੈ ਲਖਣਾ ਸਾਹਿਬ ਤੁਸੀਂ ਕਹਿ ਦਿੰਦੇ ਹੋ ਮੈਂ ਹਰ ਵਾਰੀ ਕਹਿੰਨਾ ਚਾਰ ਪੰਜ ਐਸੋਸੀਏਸ਼ਨਾਂ ਮਿਲ ਕੇ ਮੈਨੂੰ ਇੱਕ ਪ੍ਰਪੋਜ਼ਲ ਦੇ ਦੋ ਕਿੱਠੀ ਕੇ ਸਾਨੂੰ ਜਗ੍ਹਾ ਚਾਹੀਦੀ ਆ ਅੱਜ ਤੱਕ ਮੈਂ ਉਹ ਚਿੱਠੀ ਦੀ ਸ਼ਕਲ ਨਹੀਂ ਦੇਖੀ 2 ਸਾਲ ਮੈਂ ਇੱਕ ਭੈਣ ਦੇ ਆਹ ਤੋ ਦੇਖੋ ਤਿੰਨ ਚਾਰ ਐਸੋਸੀਏਸ਼ਨਾਂ ਇਕੱਠੀ ਕਰਕੇ ਦੋ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਂ ਤੁਹਾਨੂੰ ਜ਼ਮੀਨ ਲੈ ਕੇ ਦਵਾਂਗਾ ਔਰ ਉੱਥੇ ਐਗਜ਼ੀਬਿਸ਼ਨ ਸੈਂਟਰ ਤੁਸੀਂ ਆਪੇ ਬਣਾਓ ਪਰ ਮੈਨੂੰ ਦੇਖੋ ਦੱਸੋ ਤਾਂ ਸਹੀ ਨਾ ਦੇਖੋ ਮੈਂ ਇੱਕ ਐਸੋਸੀਏਸ਼ਨ ਨੂੰ ਨਹੀਂ ਦੇ ਸਕਦਾ ਬਾਕੀਆਂ ਨੇ ਕਹਿਣਾ ਕੋਮਨ ਜਗ੍ਹਾ ਹੋਏਗੀ ਤੁਸੀਂ ਉੱਥੇ ਐਗਜ਼ੀਬਿਸ਼ਨ ਸੈਂਟਰ ਬਣਾਓ ਔਰ ਲੋੜ ਹੈਗੀ ਐਗਜ਼ੀਬਿਸ਼ਨ ਸੈਂਟਰ ਜਿਹੜੀ ਮੈਂ ਐਗਜ਼ੀਬਿਸ਼ਨ ਸੈਂਟਰ ਗਿਆ ਮੀਆਂ ਦੋਕ ਵਾਰੀ ਦਾਣਾ ਮੰਡੀ ਦੋਨੋ ਵਾਰੀ ਮੈਂ ਚਿੱਠੀਆਂ ਮੰਗੀਆਂ ਆਈਆਂ ਨਹੀਂ ਦੇਖੋ ਮੈਂ ਨਹੀਂ ਕਹਿ ਸਕਦਾ ਜੀ ਐਗਜ਼ੀਬਿਸ਼ਨ ਦੇਖੋ ਰਿਪਰੈਜੈਂਟੇਸ਼ਨ ਤਾਂ ਤੁਹਾਡੇ ਤੋਂ ਆਣੀ ਚਾਹੀਦੀ ਓਟੀਐਸ ਦੀ ਵੀ ਇੰਨਾ ਤੋਂ ਆਈ ਮੈਂ ਸਾਰਿਆਂ ਤੋਂ ਇੰਡੀਵਿਜੂਅਲ ਚਿੱਠੀ ਮੰਗੀ ਤੁਸੀਂ ਵੀ ਰਿਪਰੈਜੈਂਟੇਸ਼ਨ ਦਿਓ ਜਗ੍ਹਾ ਦਿਓ ਉੱਥੇ ਐਗਜ਼ੀਬਿਸ਼ਨ ਸੈਂਟਰ ਬਣੇਗਾ ਔਰ ਐਗਜ਼ੀਬਿਸ਼ਨ ਸੈਂਟਰ ਦਾ ਬਹੁਤ ਸਕੋਪ ਹੈ ਮੈਂ ਇਹ ਨਹੀਂ ਕਹਿੰਦਾ ਮੈਂ ਸ਼ਹਿਰ 'ਚ ਜਗ੍ਹਾ ਲੈ ਦੂੰਗਾ ਥੋੜੀ ਜੀ ਦੂਰ ਹੋਏਗੀ ਬਟ ਦਿੱਲੀ ਦੀ ਵੀ ਐਗਜ਼ੀਬਿਸ਼ਨਰ ਨੌਇਡਾ ਚ ਲੱਗਦੀਆਂ ਸਾਰੀਆਂ ਸ਼ਹਿਰ ਤੋਂ ਬਾਹਰ ਹੀ ਲੱਗਦੀਆਂ ਪਰ ਜਗਾ ਬੜੀ ਲਓ ਵਧੀਆ ਐਗਜ਼ੀਬਿਸ਼ਨਸ ਐ ਇਹ ਦੇਖੋ ਜੀ ਪ੍ਰਪੋਜ਼ਲ ਆ ਇੰਡਸਟਰੀ ਨੇ ਦੇਣੀ ਆ ਬਾਕੀ ਇਹ ਮੈਂ ਤੁਹਾਨੂੰ ਜ਼ਰੂਰ ਕਹਿ ਸਕਦਾ ਇੱਕ ਪਾਲਿਸੀ ਬਣ ਰਹੀ ਹੈ ਇੰਡਸਟਰੀ ਦੀ ਉਹ ਬਹੁਤ ਇੰਡਸਟਰੀਅਲ ਫ੍ਰੈਂਡਲੀ ਹੋਏਗੀ ਉਹ ਇਟ ਵਿਲ ਬੀ ਪੂਟ ਓਪਨ ਫॉर ਸੁਜੈਸ਼ਨਸ ਉਹ ਸੁਜੈਸ਼ਨਸ ਤੋਂ ਬਾਅਦ ਹੀ ਕਲੋਜ਼ ਹੋਏਗੀ ਪਾਲਿਸੀ ਉਹ ਅਲੱਗ ਬਣ ਰਹੀ ਹੈ ਬਟ ਮੈਂ ਸਾਰੇ ਇੰਡਸਟਰੀ ਦੇ ਡਰਕਾਂ ਦੀ ਸ਼ੋਰ ਕਰਦਾ ਹੈ ਜਿਸ ਦਾ ਦਾ ਸਭ ਤੋਂ ਪਹਿਲੇ ਪਾਲਿਸੀ ਦਾ ਕੋਈ ਜਿਹੜਾ ਇਹ ਡਰਾਫਟ ਹੈ ਬਣ ਰਹੀ ਹੈ ਮੈਨੂੰ ਮੇਰੇ ਕੋਲ ਐਗਜ਼ੈਕਟ ਡੇਟ ਨਹੀਂ ਹੈ ਕਿ ਪ੍ਰਮੋਜੀ ਪਰ ਜਦੋਂ ਪਤਾ ਲੱਗੀ ਮੈਂ ਜ਼ਰੂਰ ਦੱਸੂਗਾ ਮੈਂ ਗਲਤ ਨਹੀਂ ਕੋਈ ਕਮਿਟ ਕਰਨਾ ਕਰ ਰਿਹਾ ਡਿਪੋਲਿਸੀ 2022 ਦੇ ਸਾਈਨ ਦਾ ਚੈਸਟਾਈਡ ਹੋ ਜਾਣਾ ਨਹੀਂ ਨਹੀਂ ਹੁਣੇ ਚੇਂਜਸ ਬਣੇਗੀ ਪਹਿਲਾ ਹੀ ਬਣੇਗੀ ਸਰ ਸਰ ਇੱਕ ਇੰਡਸਟਰੀ ਤੋਂ ਸਾਰੀਆਂ ਪ੍ਰੋਬਲਮਾਂ ਸੋਲਵ ਕਰਾ ਦਿਓ ਪਰ ਕਿਉਂਕਿ ਸਾਂ ਅੰਦੋਲਨ ਨਹੀਂ ਤੁਹਾਡੇ ਲੋਕਾਂ ਤੋਂ ਸੈਟਲ ਹੋ ਰਿਹਾ ਉਹ ਇਹ ਬੋਲਦੇ ਨਹੀਂ ਪਏ ਸਾਰੇ ਮੈਨੂੰ ਪਿੱਛੇ ਝਾਰਾ ਕਰੀ ਜਾਂਦੇ ਕਿ ਠੀਕ ਹੈ ਸਾਨੂੰ ਬੈਠੇ ਬਚੂ ਹੋ ਜਾਣਾ ਹੋਰ ਸੌਲਿਟ ਕੀ ਕਰੋਗੇ ਇਹੀ ਦੇਖੋ ਦੇਖੋ ਜੇ ਆਪ ਸੂਬੇ ਲਈ ਹਰ ਚੀਜ਼ ਜ਼ਰੂਰੀ ਹੈ ਇੰਡਸਟਰੀ ਵੀ ਜ਼ਰੂਰੀ ਹੈ ਐਗਰੀਕਲਚਰ ਵੀ ਜ਼ਰੂਰੀ ਹੈ ਸਾਰਾ ਜ਼ਰੂਰੀ ਹੈ ਜਿਹੜਾ ਕਿਸਾਨ ਅੰਦੋਲਨ ਹੈ ਉਹ ਸੈਂਟਰਲ ਗਵਰਨਮੈਂਟ ਵੀ ਕਰ ਰਹੀ ਕਿਉਂਕਿ ਇਹ ਇਸ਼ੂ ਸਟੇਟ ਗਵਰਨਮੈਂਟ ਦੇ ਨਹੀਂ ਹੈਗੇ ਕਿ ਸੈਂਟਰਲ ਗਵਰਨਮੈਂਟ ਵਿੱਚ ਇਨਵੋਲਡ ਹੈਗੀ ਹੈ ਬਾਕੀ ਸੀਐਮ ਸਾਹਿਬ ਵੀ ਕਹਿ ਰਹੇ ਸੀ ਉਹਨਾਂ ਨੂੰ ਰਿਕਵੈਸਟ ਵੀ ਕੀਤੀ ਦਾ ਕਿ ਜਿਹੜਾ ਜਲਦੀ ਤੋਂ ਜਲਦੀ ਇਹਨੂੰ ਰਿਜ਼ੋਲਵ ਕਰੋ ਕਿ ਹੋਪਫੁਲੀ ਹੋ ਜਾਏ ਸੱਤੇ ਸਾਲ ਹੋ ਗਏ ਉਹ ਕਹਿੰਦੇ ਸ਼ਹਿ ਹੀ ਪੰਜਾਬ ਸਰਕਾਰ ਦੀ ਇਸ ਸਰ ਇੰਡਸਟਰੀ ਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਪ੍ਰੈਜ਼ੀਡੈਂਟ ਆਫ ਬੈਕ ਚੈਂਬਰ ਆਫ ਕਾਮਰਸ ਐਂਡ ਇੰਡਸਟਰੀ ਮੇਰੇ ਨਾਲ ਬੈਠੇ ਨੇ ਸਰਦਾਰ ਉਹਕਾਰ ਸਿੰਘ ਚੈਂਬਰ ਆਫ ਇੰਡਸਟਰੀਅਲ ਐਂਡ ਕਮਰਸ਼ੀਅਲ ਅੰਡਰ ਟੇਕਿੰਗ ਨਾਲ ਮੇਰੇ ਬੈਠੇ ਨੇ ਮਿਸਟਰ ਓਪੀ ਬੱਸੀ ਫੇਜ਼ 8 ਫੋਕਲ ਪੁਆਇੰਟ ਐਸੋਸੀਏਸ਼ਨ ਦੇ ਤੋਂ ਮੇਰੇ ਨਾਲ ਬੈਠੇ ਨੇ ਸੰਜੀਵ ਅਰੋੜਾ ਜੀ ਆਉਣ ਵਾਲੇ ਕੈਬਨਿਟ ਮਿਨਿਸਟਰ ਅੱਜ ਅੱਜ ਮੈਂਬਰ ਰਾਜ ਸਭਾ ਔਰ ਮੇਰੇ ਨਾਲ ਬੈਠਾ ਮਿਸਟਰ ਰਾਹੁਲ ਓਜਾ ਕਨਵੀਨਰ ਅਪੈਕ ਚੈਂਬਰ ਆਫ ਕਾਮਰਸ ਐਂਡ ਸੀਆਈ ਆਈ ਵੱਲੋਂ ਬੈਠੇ ਨੇ ਅਫਤਾਰ ਬੋਗਲ ਜੀ ਬੈਠੇ ਨੇ ਵਾਈਸ ਪ੍ਰੈਜ਼ੀਡੈਂਟ ਅਪੈਕ ਚੈਂਬਰ ਆਫ ਕਾਮਰਸ ਸੰਜੀਵ ਜੀ ਐਨਟੀ ਬੈਠੇ ਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਆਫ ਅਪੈਕ ਚੈਂਬਰ ਆਫ ਕਾਮਰਸ ਐਂਡ ਇੰਡਸਟਰੀ ਅਜੀਤ ਲਖਰਾ ਜੀ ਬੈਠੇ ਨੇ ਵਾਈਸ ਪ੍ਰੈਜ਼ੀਡੈਂਟ ਆਫ ਅਪੈਕ ਚੈਂਬਰ ਓਪੀ ਮਿਸਟਰ ਅਮਨ ਬਸੀ ਬੈਠੇ ਨੇ ਐਗਜ਼ੀਕਟਿਵ ਮੈਂਬਰ ਆਫ ਅਪੈਕ ਚੈਂਬਰ ਆਫ ਕਾਮਰਸ ਅੱਜ ਆਡੇ ਆਸਤੇ ਫੇਜ਼ 8 ਪਾਰਟਿਕੁਲਰਲੀ ਵੋਕਲ ਪੁਆਇੰਟ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਔਰ ਐਨੀ ਖੁਸ਼ੀ ਹੈ ਕਿ ਅਸੀਂ ਸੰਜੀਵ ਅਰੋਲਾ ਜੀ ਨੂੰ ਉਹਨਾਂ ਦੇ ਬਿਜ਼ੀ ਸ਼ੈਡਿਊਲ ਚ ਅੱਜ ਬੁਲਾਇਆ ਇਤੇ ਤਾਂ ਕਿ ਅਸੀਂ ਆਪਣਾ ਜਿਹੜੀ ਖੁਸ਼ੀ ਦਾ ਇਜ਼ਹਾਰ ਹੈ ਅਸੀਂ ਆਦਾ ਕਰ ਸਕੀਏ ਔਰ ਉਹਨਾਂ ਦੇ ਮੂੰਹ ਵੀ ਸੁਣ ਲਈਏ ਕਿ ਉਹਨਾਂ ਨੇ ਕਿਸ ਤਰ੍ਹਾਂ ਮਿਹਨਤ ਕੀਤੀ ਹੈ ਸੋਸ ਤੋਂ ਪਹਿਲਾਂ ਮੈਂ ਬੋਲਾਂਗਾ ਕਿ ਜਦੋਂ ਦੇ ਮੈਂਬਰ ਰਾਜ ਸਭਾ ਬਣੇ ਨੇ ਇੱਕ ਇੰਡਸਟਰੀ ਦੇ ਹੋਣ ਕਰਕੇ ਵਪਾਰੀ ਹੋਣ ਕਰਕੇ ਔਰ ਪੜ੍ਹੇ ਲਿਖੇ ਇੱਥੇ ਬਿਜ਼ਨਸ ਹੋਣ ਕਰਕੇ ਅਸੀਂ ਇਹਨਾਂ ਦੇ ਲੜ ਫੜਿਆ ਇਹਨਾਂ ਦਾ 2 ਸਾਲ ਹੋ ਗਿਆ ਇਹ ਜਿਹੜਾ ਫੇਜ਼ 8200 ਚ ਜੰਡਾ ਦੀ ਓਟੀ ਐਸ ਸਕੀਮ ਆਈ ਐਪੀ ਐਸ ਆਈ ਸੀ ਵੱਲੋਂ ਇਹ ਅਸੀਂ ਪਹਿਲੇ 2016 ਤੋਂ ਡਿਮਾਂਡ ਕਰ ਰਹੇ ਸੀ ਪਿਛਲੀ ਸਰਕਾਰ ਚੰਨੀ ਸਰਕਾਰ ਨੇ ਵੀ ਕੋਟੀਆਂ ਚ ਲਾਂਦੇ ਸੀ ਉਹਨਾਂ ਨੇ ਕੀ ਕੀਤਾ ਜੀ 15% ਇੰਟਰਸਟ ਤੋਂ ਘਟਾ ਕੇ 8.5% ਕਰਤਾ ਨਾਲ ਉਹਦੇ ਇੱਕ ਕਲਾਜ਼ ਲਗਾਤੀ ਕੰਪਾਊਂਡਿੰਗ ਕੰਪਾਊਂਡਿੰਗ ਦਾ ਹੋ ਗਿਆ ਜੈਸੇ ਇੱਕ ਵਾਰ ਸਰਕਾਰ ਬਜਟੋਂ ਲੈ ਲੇਤਾ ਤੇ ਸਜੇ ਹਤੋਂ ਵਾਪਸ ਲੈ ਲਿਆ ਕਿਸੇ ਨੂੰ 12% ਪੈ ਗਿਆ ਤੇ ਕਿਸੇ ਨੂੰ 17% ਪੈ ਗਿਆ ਏ ਚੀਜ਼ਸ ਅਰੋਲਾ ਸਾਹਿਬ ਸਮਝ ਚੁੱਕੇ ਸੀ ਬਈ ਬਹੁਤ ਥੱਕਾ ਹੋਇਆ ਹੈ ਆਫਟਰ ਆਲ ਇੰਡਸਟਰੀ ਦੇ ਕੰਮ ਰੁਕੇ ਪਏ ਨੇ ਪੀਐਸਆਈਸੀ ਜਦ ਤੱਕ ਪੈਸੇ ਪੂਰੇ ਨਾ ਦਿਓ ਤਾਂ ਚੇਂਜ ਆਫ ਨੇਮ ਨਹੀਂ ਕਰਨ ਦਿੰਦੀ ਵੇਚਣ ਨਹੀਂ ਦਿੰਦੀ ਪਲਾਟ ਕੋਈ ਨਵੀਂ ਆਈਟਮ ਨਹੀਂ ਬਣਾਉਣ ਦਿੰਦੀ 파ਟਨਰ ਅਡਡ ਕਰਨਾ ਕੁਝ ਨਹੀਂ ਕਰਨ ਦਿੰਦੇ ਸਾਰੇ ਕੰਮ ਠੱਪ ਹੋ ਜਾਂਦੇ ਸੀ ਪਿਛਲੇ 5 ਸਾਲਾਂ ਤੋਂ ਖਾਸ ਕਰ ਠੱਪ ਹੋ ਪੈਸੀ ਕੰਮ ਅਰੋਲਾ ਸਾਹਿਬ ਨੇ ਬੜੀਆਂ ਜੋਰ ਲਾੰਗਾ ਰਿਆ ਅਸੀਂ ਇਰ ਇੰਡਸਟਰੀ ਮਿਨਿਸਟਰ ਗੌਣ ਸਾਹਿਬ ਨਾਲ ਮੀਟਿੰਗ ਕਰਾਈ ਉਹਨਾਂ ਦੇ ਉੱਥੇ ਜਗ੍ਹਾ ਤੇ ਬੈਠ ਕੇ ਰੋਣਾ ਸਾਹਿਬ ਸਾਡੇ ਐਡਵੋਕੇਟ ਬਣ ਕੇ ਇੰਨੀ ਐਡਵੋਕਸੀ ਕੀਤੀ ਉਸ ਕਰਕੇ ਉਹਨਾਂ ਨੂੰ ਦੱਸਿਆ ਵੀ ਇਹ ਚੀਜ਼ ਕੀ ਹੈਗਾ ਫਿਰ ਉਹਨਾਂ ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਬਣਾ ਲਿਆ ਗਿਆ ਕਿ ਸੁਪਰੀਮ ਕੋਰਟ ਨੇ ਅਗਰ 8% ਫੈਸਲਾ ਕੀਤਾ ਹੈ ਤੇ ਸੰਜੀਵ ਅਰੋੜਾ ਜੀ ਕਹਿਣ ਲੱਗੇ ਵੀ ਅਸੀਂ ਵੀ ਕਿਉਂ ਨਾ 8% ਕਰੀਏ ਜੇ ਕੋਰਟ ਦਾ ਫੈਸਲਾ ਹੈਗਾ ਲਾਗੂ ਕਰੀਏ ਇਹਨਾਂ ਨੇ ਮੰਨਵਾਇਆ ਵਲਦਾਰ ਗੱਲੇ ਹੈਗੇ ਪੀਐਸਆਈਸੀ ਔਰ ਇੰਡਸਟਰੀ ਮਿਨਿਸਟਰ ਨੂੰ ਮਨਾਉਣ ਤੋਂ ਬਾਅਦ ਇੰਡਸ ਫਾਈਨਾਂਸ ਡਿਪਾਰਟਮੈਂਟ ਨੇ ਜਾ ਕੇ ਫਿਰ オਬਜੈਕਸ਼ਨ ਲਾਤੀ ਕਿ ਅਸੀਂ ਬਾਕੀਆਂ ਦਾ 13% OT ਅਸੀਂ ਲਿਆਣ ਲੱਗੇ ਆ ਇਹਨਾਂ ਦੀ ਮਿਹਨਤ ਹੈ ਇਹਨਾਂ ਦੇ ਤਾਲਮੇਲ ਕੋਈ وجہ ਨਾਲ ਅੱਜ 8% ਹੀ ਕਰਵਾ ਸਕੇ OT 60% ਹੋਣ ਨਾਲ ਸਾਡੇ ਸਾਰੇ ਝਗੜੇ ਜਿਹੜੇ ਨੇ ਖਤਮ ਹੋ ਗਏ ਐ ਅਨਾਉਂਸਮੈਂਟ ਦੇ ਪੀਐਸਆਈਸੀ ਦੇ ਵਿੱਚ ਅਸੀਂ ਪੈਸੇ ਦੇਵਾਂਗੇ 8% ਸਿੰਪਲ ਇੰਟਰਸਟ ਨਾਲ ਤੇ ਸਾਰੇ ਕੰਮ ਕਰਾ ਸਕਾਂਗੇ ਪਰ ਸਾਡੀ ਇੰਡਸਟਰੀ ਚੱਲ ਸਕੇਗੀ ਜਿਹੜੀ ਕਿ ਇੰਡਸਟਰੀ ਰੁਕੀ ਹੋਈ ਸੀ ਪਿਛਲੇ 5 6 7 ਸਾਲ ਤੋਂ ਅੱਜ ਇੰਨੀ ਖੁਸ਼ੀ ਅਸੀਂ ਤਾਂ ਦੇਣਾਂ ਨਹੀਂ ਦੇ ਸਕਦੇ ਰੋਲਾ ਸਾਹਿਬ ਦਾ ਜਿੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਜਿਸ ਤਰ੍ਹਾਂ ਹਿਸਾਬ ਨਾਲ ਉਹ ਜਿਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਨੂੰ ਮਨਾਇਆ ਹੈ ਜਿਸ ਤਰੀਕੇ ਨਾਲ ਜਿਵੇਂ ਅਥੇ ਲੋਕੇਟ ਕਰਦਾ ਹੈ ਜੋ ਸੁਪਰੀਮ ਕੋਰਟ ਦਾ ਐਡਵੋਕੇਟ ਕਰਦਾ ਹੈ ਪੂਰੇ ਲੌਜੀਕਲ ਪੁਆਇੰਟ ਨਾਲ ਸਾਡੀ ਐਡਵੋਕਸੀ ਕਰਕੇ ਇਹ ਕਾਮਯਾਬ ਸਾਨੂੰ ਕਰਵਾਇਆ ਆਪ ਕਹ ਇਹਨਾਂ ਦੀ ਮਿਹਨਤ ਨਾਲ ਸਾਨੂੰ ਇਹਨਾਂ ਦਾ ਅਸੀਂ ਆਭਾਰ ਪ੍ਰਗਟ ਕਰਨੇ ਆਂ ਔਰ ਅੱਜ ਖੁਸ਼ੀ ਵਾਲੀ ਗੱਲ ਹੈ ਕਿ ਅਸੀਂ 7 ਤਰੀਕ ਨੂੰ ਪੌਣੇ 7 ਵਜੇ ਅਗਾਜ਼ ਹੋਟਲ ਦੇ ਵਿੱਚ ਹੋਰ ਜਗ੍ਹਾ ਤੇ ਅਸੀਂ ਇਹਨਾਂ ਨੂੰ ਪ੍ਰੋਪਰਲੀ ਆਨਰ ਕਰਾਂਗੇ ਅੱਜ ਦਾ ਸਿਰਫ ਇਹਨਾਂ ਦਾ ਛੁਕੜਿਆ ਆਧਾਰ ਕਰਨ ਵਾਸਤੇ ਰਿਮੈਂਬਰ ਪਾਰਲੀਮੈਂਟ ਬਣੇ ਰੈਗੂਲਰ ਕੋਸ਼ਿਸ਼ ਕਰਦੇ ਰਹੇ ਚਾਹੇ 에어ਪੋਰਟ ਦਾ ਮਸਲਾ ਹੋਵੇ ਜਾਂ ਇੰਡਸਟਰੀ ਦੇ ਹੋਰ ਵੀ ਕਈ ਮਸਲੇ ਐ ਜਿਦਾਂ ਕਿ ਬਿਲਡਿੰਗ ਪਲਾਨ ਦਾ ਮਸਲਾ ਜਿਹੜਾ ਹੋ ਇਹਨਾਂ ਨੇ ਹੱਲ ਕਰਾਇਆ ਇਸ ਤੋਂ ਇਲਾਵਾ ਇਹ ਜਿਹੜਾ ਮੇਜਰ ਬڑا ਪ੍ਰੋਬਲੈਮੈਟਿਕ ਇਸ਼ੂ ਸੀਗਾ ਨਾ ਦਾ ਕੋਈ 플ੌਟ ਆਪਣਾ ਟ੍ਰਾਂਸਫਰ ਕਰ ਸਕਦਾ ਸੀ ਨਾ ਬੈਂਕ ਚੇਂਜ ਕਰ ਸਕਦਾ ਸੀ ਔਰ ਇਹ ਕਾਫੀ ਇੰਡਸਟਰੀਅਲ ਸਟੇਟ ਬਈ ਸੀ ਤੋਂ ਸੰਜੀਵ अरोड़ा ਜੀ ਨੇ ਮਿਹਨਤ ਕਰਕੇ ਲੈਰਲ ਸਪੈਸ਼ਲ ਕੈਬਨਟ ਦੀ ਮੀਟਿੰਗ ਇਸ ਏਜੰਡੇ ਤੇ ਬੁਲਾ ਕੇ ਇਹਨੂੰ ਪਾਸ ਕਰਾਇਆ ਮੈਂ ਸਮੁੱਚੀ ਇੰਡਸਟਰੀਅਲ ਚੈਂਬਰ ਨਾਲ ਜੁੜੀਆਂ ਸਾਡੀਆਂ 36 ਜਿਹੜੀਆਂ ਐਸੋਸੀਏਸ਼ਨ ਉਹਨਾਂ ਵੱਲੋਂ ਔਰ ਸਮੁੱਚੀ ਇੰਡਸਟਰੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿੰਨੇ ਨੰਬਰ ਆਫ ਪਲਾਟਸ ਕਿਤੇ ਨੇ ਇਹ ਬਾਤ ਚ ਪੂਰੀ ਡਿਟੇਲ ਪੂਰੀ ਡਿਟੇ ਬੱਸੀ ਸਾਹਿਬ ਤੋਂ ਸਰ ਮੈਂ ਤੁਹਾਨੂੰ ਬਲਕਿ ਮੈਂ ਓਪੀ ਬੱਸੀ ਪ੍ਰੈਜ਼ੀਡੈਂਟ ਕੋਕਮਪੌਂਡ ਫੇਜ਼ 8 ਇੰਡਸਟਰੀਅਲ ਐਸੋਸੀਏਸ਼ਨ ਇਹ ਜਿਹੜਾ ਫੈਸਲਾ ਪੀਐਸਆਈਸੀ ਤੋਂ ਅਰੋੜਾ ਸਾਹਿਬ ਨੇ ਕਰਵਾਇਆ ਇਹ ਇੱਕ ਬੜਾ ਹਿਸਟੋਰੀਕਲ ਫੈਸਲਾ ਹੈ ਕੋਈ ਸਾਡੀ ਗੱਲ बनने गए थे चौबे जी दुबे बनके आ गए कि असली मंगया 15% तो रए दियो उन्होंने 8.5% ਸਾਨੂੰ ਕੰਪਾਊਂਡ ਇੰਟਰਸਟ ਦਾ ਦਿੱਤਾ। ਖੱਬੇ ਪਾਸੋਂ ਸਾਨੂੰ ਦਿਓ ਤੇ ਸੱਜੇ ਪਾਸੋਂ ਸਾਨੂੰ ਉਹਦੇ ਨਾਲੋਂ ਵਧਾ ਕੇ ਵਾਪਸ ਕਰੋ। ਬਹੁਤ ਸਮਝਾਇਆ ਬਹੁਤ ਮੀਟਿੰਗਾਂ ਹੋਈਆਂ ਪਰ ਪਿੰਡ ਕਰਦਾ ਆਪਣੇ ਐਟੀਟਿਊਡ ਤੇ ਔਰ ਆਪਣੇ ਸਮਝਾਉਣ ਤੇ ਕਰੋੜਾ ਸਾਹਿਬ ਨੇ ਇਸ ਤਰੀਕੇ ਨਾਲ ਉਹਨਾਂ ਨੂੰ ساری ਗੱਲ ਸਮਝਾਈ ਕਿ ਇਹ ਤੁਹਾਡਾ ਲਾਸ ਨਹੀਂ ਹੈ ਜਿਹੜਾ ਤੁਸੀਂ ਮਾ ਵੀ ਦੇ ਰਹੇ ਹੋ ਲਾਸ ਨਹੀਂ ਹੈ ਬਲਕਿ ਪੀਐਸਆਈਸੀ ਨੂੰ 200 ਕਰੋੜ ਰੁਪਇਆ ਆਏਗਾ ਦੋਸਤੋ ਮੈਂ ਅੱਜ ਮੈਨੂੰ ਯਾਦ ਆਂਦਾ ਉਹ ਦਿਨ ਜਿਸ ਦਿਨ ਅਸੀਂ ਪਹਿਲੀ ਵਾਰੀ ਅਰੋੜਾ ਸਾਹਿਬ ਕੋਲ ਆ ਮੁੱਦਾ ਲੈ ਕੇ ਗਏ ਔਰ ਅਰੋੜਾ ਸਾਹਿਬ ਨੂੰ ਆ ਮੁੱਦਾ ਸਮਝਣ ਵਾਸਤੇ 1 ਮਿੰਟ ਰੁਪਰ ਟਾਈਮ ਨਹੀਂ ਲੱਗਿਆ ਇੰਡਸਟਰੀ ਬਹੁਤ ਸਤੀ ਹੋਈ ਸੀ ਪੀਐਸਆਈਸੀ ਦੀ ਪੁਰਾਣੀਆਂ ਕੁਝ ਗਲਤ ਪਾਲਿਸੀਆਂ ਕਰਕੇ ਕੋਈ ਇੰਡਸਟਰੀ ਪੈਸੇ ਸਰਕਾਰ ਦੇ ਐਸਾ ਨਹੀਂ ਸੀ ਦੇਣਾ ਨਹੀਂ ਚਾਹਦੀ ਸੀ ਲੇਕਿਨ ਨੀਤੀਆਂ ਐਸੀਆਂ ਸੀ ਜੀਆਂ ਕੀ ਪੀਐਸਆਈ ਸੀ ਦੇ ਸੰਘ ਉਹਨਾਂ ਦੀ ਗਲਤ ਪਾਲਿਸੀਆਂ ਕਰਕੇ ਇੰਡਸਟਰੀ ਡਿਫਾਲਟਰ ਬਣੀ ਅਸੀਂ अरोड़ा ਸਾਹਿਬ ਕੋਲ ਕੁਝ ਤੱਥ ਰੱਖੇ ਸੀਗੇ ਕੁਝ ਸੁਪਰੀਮ ਕੋਰਟ ਦੇ ਵਰਡਿੰਗ ਦਿਖਾਏ ਸੀਗੇ ਕਿ ਸੁਪਰੀਮ ਕੋਰਟ ਕਹਿੰਦੇ ਨੇ ਜਿਹੜੇ ਬੰਦੇ ਸੁਪਰੀਮ ਕੋਰਟ ਤਾਂ ਗਏ ਸੀ ਉਹਨਾਂ ਨੇ ਉਹਨਾਂ ਨੂੰ ਰਾਇਤ ਆ ਮਿਲੀ ਸੀ ਕਿ 8% ਸਿੰਪਲ ਇੰਟਰਸਟ ਇਹਨਾਂ ਤੋਂ ਲਿਆ ਜਾਵੇ अरोड़ा ਸਾਹਿਬ ਨੇ ਸਾਡੀ ਪੂਰੀ ਪੈਰਵੀ ਕੀਤੀ ਸਾਰੇ ਮਨਿਸਟਰਾਂ ਨੂੰ ਸਾਰੇ ਆਪਣੇ ਕਲੀਗਸ ਨੂੰ ਸਮਝਾਇਆ ਕਿ ਕਿਆ ਅਸੀਂ ਆ ਚਾਹਦੇ ਆ ਵੀ ਸਾਰੀ ਇੰਡਸਟਰੀ ਸੁਪਰੀਮ ਕੋਰਟ ਤੱਕ ਜਾ ਕੇ ਲੜੇ ਉਦੋਂ ਫੈਸਲਾ ਹੋਊਗਾ ਤੇ ਪੰਜਾਬ ਦੀ ਰਿਪਿਊਟੇਸ਼ਨ ਪੰਜਾਬ ਦੀ ਕੀ ਇਮੇਜ ਬਣੇਗੀ ਸਾਰੀ ਇੰਡਸਟਰੀ ਔਰ ਸਾਰੇ ਹਿੰਦੁਸਤਾਨ ਔਰ ਸਾਰੀ ਦੁਨੀਆ ਦੇ ਵਿੱਚ ਤੇ ਦੂਜਾ ਵਿਕਲਪ ਆ ਹੈਗਾ ਕਿ ਕਿਉਂ ਨਾ ਅਸੀਂ ਉਸ ਤਰੀਕੇ ਦਾ OTS ਲੈ ਆਈਏ ਜੋ ਸੁਪਰੀਮ ਕੋਰਟ ਨੇ ਇੱਕ ਰੂਲਿੰਗ ਦਿੱਤੀ ਹੋਈ ਹੈ ਸੋ ਸਾਰੇ ਅਸਰਾ ਨੂੰ ਇੱਕ ਬੇਸ ਦਿੱਤਾ ਗਿਆ ਕਿ ਤੁਹਾਡੇ ਕੋਲ ਆ ਬੇਸ ਹੈਗਾ ਸੁਪਰੀਮ ਕੋਰਟ ਦੀ ਰੂਲਿੰਗ ਦਾ ਉਸੇ ਬੇਸ ਨੂੰ ਚਲਦੇ ਹੋਏ ਸੁਪਰੀਮ ਕੋਰਟ ਦੀ ਬੇਸ ਨੂੰ ਅਰੋੜਾ ਸਾਹਿਬ ਨੇ ਸਾਡਾ ਐਨਾ ਪੰਖ ਰੱਖਿਆ ਚੰਡੀਗੜ੍ਹ ਦੇ ਇੱਕ ਮੀਟਿੰਗ ਦੇ ਦੌਰਾਨ ਅਸੀਂ ਜਿਹੜੇ ਪੁਆਇੰਟ ਨਹੀਂ ਵੀ ਰੱਖੇ ਸੀ ਬਰੋਣਾ ਸਾਹਿਬ ਨੇ ਸਾਡੇ ਵੱਲੋਂ ਉਹ ਪੁਆਇੰਟ ਰੱਖੇ ਤੇ ਕੋਈ ਐਸੀ ਕੁਸ਼ਲ ਵੀ ਸੁਰਤ ਛੱਡੀ ਨਹੀਂ ਸੀਗੀ ਕਿ ਕੋਈ ਅਫਸਰ ਜਾਂ ਕੋਈ ਮਨਿਸਟਰ ਐਸ ਚੀਜ਼ ਨੂੰ ਬਣਾ ਕਰ ਸਕੇ ਵਾਸੇ ਆਓਡੀਐਸ ਲੈ ਕੇ ਆਏ ਨੇ ਔਰ ਆਓਡੀਐਸ ਇੰਡਸਟਰੀ ਵਾਸਤੇ ਬਹੁਤ ਵੱਡਾ ਰੀਲੀਫ ਹੈ ਐਂਡ ਨਾਲ ਨਾ ਤਾਂ ਕੋਰਟ ਕਚਹਿਰੀ ਦੇ ਸਿਰਫ ਜਿੰਨੇ ਝਗੜੇ ਨੇ ਉਹ ਖਤਮ ਹੋਣਗੇ ਪੰਜਾਬ ਵਿਧਾਇਕ ਐਗਜ਼ਾਮਪਲ ਬਣੇਗਾ ਕਿ ਦਿਸ ਗਵਰਨਮੈਂਟ ਆਫ ਪੰਜਾਬ ਇਸ ਸੀਰੀਅਸ ਅਬਾਊਟ ਇੰਡਸਟਰੀ ਆ ਸਰਕਾਰ ਚਾਹੁੰਦੀ ਹੈ ਕਿ ਇੰਡਸਟਰੀ ਗਰੋ ਕਰੇ ਪੰਜਾਬ ਦੇ ਵਿੱਚ ਤੇ ਅਰੋਣਾ ਸਾਹਿਬ ਜਿਹੜੀ ਅੱਜ ਤੋਂ ਬਾਅਦ ਜਿਹੜੀ ਫਿਊਚਰ ਗਰੋਥ ਹੋਏਗੀ ਉਹਦਾ ਸਾਰਾ ਸ਼ਰੇਆ ਤੁਹਾਨੂੰ ਜਾਂਦਾ ਕਿਉਂਕਿ ਓਡੀਐ ਸੂਸੀ ਲੈ ਕੇ ਆਏ ਹੋ ਮੈਂ ਹੱਥ ਜੋੜ ਕੇ ਤਹੇ ਦਿਲ ਨਾਲ ਧਾਰਾ ਬਹੁਤ ਬਹੁਤ ਸ਼ੁਕਰੀਆ ਕਰਦਾ ਹਾਂ